ਇਹ ਮੈਡਮ MLA Chhina ਦੇ ਏਰੀਏ ਦੇ ਵਿੱਚ ਹੋ ਰਿਹਾ। ਸਭ ਤੋਂ ਜ਼ਿਆਦਾ ਕਬਜ਼ੇ, ਲੁੱਟ ਖਸੁੱਟ ਸਭ ਉਹਨਾਂ ਦੇ ਏਰੀਏ ਵਿੱਚ ਹੀ ਹੋ ਰਿਹਾ। ਉਹਨਾਂ ਦੀ ਕੋਈ ਤਫਤੀਸ਼ ਨਹੀਂ ਕਰਦਾ ਜੀ, ਕਿਉਂਕਿ ਉਹਨਾਂ ਨਾਲ ਪਾਵਰ ਹੈ ਜੀ ਨਾਲ, ਜੋ ਮੌਜੂਦਾ ਪਾਵਰ MLA power ਹੈ। ਤੇ ਐਤਵਾਰ ਦਾ ਫਾਇਦਾ ਉਠਾਇਆ ਗਿਆ ਅਤੇ ਵਿਦ ਹਥਿਆਰਾਂ ਨਾਲ ਲੈਸ, ਮੇਰੇ ਕੋਲ ਵੀਡੀਓ ਹੈ ਜੀ ਉਹਦੀ, ਅਤੇ ਦੁਬਾਰਾ ਕਬਜ਼ਾ ਕੀਤਾ ਗਿਆ ਹੈ ਜੀ।
ਜਿਹੜਾ ਮੇਰਾ ਸਮਾਨ ਚੋਰੀ ਕੀਤਾ ਉਹਦਾ ਹਰਜਾਨਾ ਭਰਿਆ ਜਾਵੇ। ਮੇਰਾ ਮੈਨੂੰ ਜੱਦੀ ਪਲਾਟ ਆਦਮੀ ਦੀ ਨਿਸ਼ਾਨੀ ਆ ਜੋ ਮੈਨੂੰ ਦੇ ਕੇ ਗਿਆ ਵਾ। ਮੇਰੇ ਬੱਚਿਆਂ ਦਾ, ਮੇਰਾ ਜੋ ਵੀ ਪਲਾਟ ਆ ਉਹ ਦਿੱਤਾ ਜਾਵੇ ਬਸ, ਹੋਰ ਮੈਂ ਕੋਈ ਮੰਗ ਨਹੀਂ ਗੀ ਕਰਦੀ।
ਇਹ ਤਸਵੀਰਾਂ ਪੁਰਾਣੀਆਂ ਨੇ ਔਰ ਇਹ ਸੈਟਲਾਈਟ ਦੀਆਂ ਤਸਵੀਰਾਂ ਨੇ ਜਿਹੜੀਆਂ ਇਹਨਾਂ ਦੇ ਵੱਲੋਂ ਆਪਣੇ ਪਲਾਟ ਦੀਆਂ ਲਿੱਤੀਆਂ ਗਈਆਂ ਨੇ। ਪਰ ਜੇ ਗੱਲ ਕਰੀਏ ਅੱਜ ਦੀ ਤੇ ਤੁਸੀਂ ਦੇਖ ਹੀ ਚੁੱਕੇ ਹੋ ਕਿ ਕਿਸ ਤਰੀਕੇ ਨਾਲ JCB machine ਜਿਹੜੀ ਹੈ ਉੱਥੇ ਚੱਲਦੀ ਪਈ ਹੈ ਔਰ ਇਹ ਮੌਜੂਦਾ ਜਿਹੜੀਆਂ ਨੇ ਤਸਵੀਰਾਂ ਇਹਨਾਂ ਵੱਲੋਂ ਲਿੱਤੀਆਂ ਗਈਆਂ ਨੇ।
ਕੋਈ ਅਫਸਰ ਜੀ ਸੁਣਦਾ ਨਹੀਂ, ਮੈਂ ਵਿਧਵਾ ਜਨਾਨੀ ਆ, ਕੋਈ ਨਹੀਂ ਸੁਣਦਾ। ਸਾਰਾ ਸਮਾਨ ਸਮੂਨ ਲੈ ਗਏ ਆ। ਮੈਨੂੰ ਉੱਦਣ ਬਹੁਤ ਧਮਕੀਆਂ ਦਿੱਤੀਆਂ ਨੇ ਉਹਨਾਂ ਨੇ, ਕਹਿੰਦੇ ਨਹਿਰ 'ਚ ਸੁੱਟ ਦਾਂਗੇ। ਫਿਰ ਇੱਕ ਮੁੰਡੇ ਨੇ ਮੈਨੂੰ, ਮੈਂ ਉਦੋਂ ਫੇਸ ਪਛਾਣਦੀ ਹਾਂ, ਪਿਸਟਲ ਪਾਇਆ ਹੋਇਆ ਸੀ ਉਹਦੇ, ਉਹਨੇ ਮੈਨੂੰ ਐਂ ਐਂ ਦਿਖਾਇਆ।
ਇਹ ਕਬਜ਼ਾ ਜੀ ਦੇਖੋ ਸਿਆਸਤ ਦੇ ਸ਼ਹਿ ਤੇ ਤੇ ਪੁਲਿਸ ਦੀ ਮਿਲੀ ਕਾਰਵਾਈ ਦੇ ਨਾਲ ਹੀ ਹੋ ਰਿਹਾ ਹੈ।
ਪੁਲਿਸ ਕੁਛ ਨਹੀਂ ਕਰਦੀ, ਮੈਂ ਰੰਡੀ ਜਨਾਨੀ ਆ, ਪੁਲਿਸ ਨਹੀਂ ਕੁਛ ਕਰ ਰਹੀ।
Prime uday ਦੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਮੈਂ ਹਿੰਮਤ। ਸੋ ਅਕਸਰ prime uday ਵੱਲੋਂ ਤੁਹਾਡੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਨੇ ਸਮੱਸਿਆਵਾਂ ਚੱਕੀਆਂ ਜਾਂਦੀਆਂ ਨੇ। ਸੋ ਅੱਜ ਵੀ ਇੱਕ ਐਸੀ ਖਬਰ ਨਸ਼ਰ ਕਰਨ ਜਾ ਰਹੇ ਹਾਂ ਜਿੱਥੇ ਕਿ ਭੂ ਮਾਫੀਆ ਦੁਆਰਾ ਇੱਕ ਵਿਅਕਤੀ ਦਾ ਜਿਹੜਾ ਆ ਘਰ ਦੱਬ ਲਿਆ ਜਾਂਦਾ ਹੈ ਔਰ ਉਸ ਨੂੰ ਦਰ-ਦਰ ਦੀ ਠੋਕਰਾਂ ਖਾਣ ਲਈ ਮਜਬੂਰ ਜਿਹੜਾ ਆ ਕਰ ਦਿੱਤਾ ਜਾਂਦਾ ਹੈ। ਸੋ ਸਾਡੇ ਨਾਲ ਪ੍ਰਦੀਪ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਪ੍ਰਦੀਪ ਜੀ, ਪਹਿਲਾਂ ਤਾਂ ਮਾਮਲਾ ਕੀ ਹੈ ਔਰ ਕਿੱਥੇ ਦਾ ਮਾਮਲਾ, ਤੁਸੀਂ ਇਹ ਦੱਸੋ, ਜਿਹੜਾ ਤੁਸੀਂ ਅੱਜ ਥਾਣੇ, ਚੌਂਕੀਆਂ, ਕਚਹਿਰੀਆਂ ਧੱਕੇ ਹੀ ਖਾ ਰਹੇ ਹੋ, ਮਾਮਲਾ ਕੀ ਹੈ?
ਇਸ ਤਰ੍ਹਾਂ ਹੀ ਸਾਡਾ ਇੱਕ ਪਲਾਟ ਆ 650 ਗਜ਼ ਦਾ, Star Road, main canal view, ਡਾਬੇ ਦੇ ਵਿੱਚ ਪੈਂਦਾ ਹੈ ਜੀ।
ਠੀਕ ਹੈ ਜੀ।
ਉਸ ਉੱਤੇ ਪਿਛਲੇ ਸਾਲ 9ਵੇਂ ਮਹੀਨੇ ਦੇ ਵਿੱਚ ਭੂ ਮਾਫੀਆ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਥਾਣੇ ਸ਼ਿਕਾਇਤ ਦਿੱਤੀ ਗਈ 19/9/2023 ਨੂੰ।
ਉਸ ਤੋਂ ਬਾਅਦ ਪੁਲਿਸ ਨੇ ਕੁਛ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਮੇਰਾ ਬਣਿਆ ਹੋਇਆ ਸਾਰਾ ਸਟਰਕਚਰ ਢਾਹ ਦਿੱਤਾ, ਜਿਹਦੇ ਵਿੱਚ ਦੋ ਕਮਰੇ, ਬਾਥਰੂਮ, ਲੈਟਰਿੰਗ, ਦੁਕਾਨ ਬਣੀ ਹੋਈ ਸੀ, ਚਾਰ ਦੀਵਾਰੀ ਹੋਈ ਹੋਈ ਸੀ, ਫਲ ਦੇ ਬੂਟੇ ਲੱਗੇ ਹੋਏ ਸੀ, ਸਬਜ਼ੀਆਂ ਲੱਗੀਆਂ, ਸਭ ਤਹਿਸ ਨਹਿਸ ਕਰਕੇ ਖਾਲੀ ਕਰ ਦਿੱਤਾ। ਉਸ ਤੋਂ
ਕਿਹੜੇ ਬੰਦੇ ਕੌਣ ਨੇ, ਕਿੱਥੇ ਦੇ ਬੰਦੇ ਨੇ ਇਹ?
ਇਹ ਬੰਦੇ ਜੀ ਮਹਿਤਾਬ ਸਿੰਘ ਬੰਟੀ ਸਨ of Nachhattar Singh ਅਤੇ
ਹੋਰ ਕੌਣ ਹੈ? ਨਾਂ ਦੱਸੋ ਉਹਨਾਂ ਦੇ।
ਸ਼ੁਭਦੀਪ ਸਿੰਘ, ਇਹ ਲਾਹੜੇ ਦੇ ਨੇ।
ਚਲੋ ਜੀ। ਤੇ ਤੁਸੀਂ ਇਸ ਸੰਬੰਧ ਵਿੱਚ ਕਿਸੇ ਥਾਣਾ ਅਫਸਰ ਨੂੰ ਜਾਂ ਕਿਸੇ ਨੂੰ ਸੀਨੀਅਰ ਅਫਸਰ ਨੂੰ ਕੋਈ ਕੰਪਲੇਂਟ ਦਿੱਤੀ ਪਹਿਲਾਂ?
ਹਾਂਜੀ ਜੀ, ਮੇਰੀ ਪਹਿਲਾਂ 21 ਤਰੀਕ ਨੂੰ ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। 21 ਤਰੀਕ ਨੂੰ ਮੈਂ ਪੇਸ਼ ਹੋਇਆ ਇਹ CP ਸਾਹਿਬ ਦੇ, ਅਤੇ ਉਹਨਾਂ ਨੇ ਦਰਖਾਸਤ ਮਾਰਕ ਕਰ ਦਿੱਤੀ ਇਹ SP ਸਾਹਿਬ 2 ਨੂੰ ਅਤੇ ਦੇਵ ਸਿੰਘ ਨੂੰ ਜੀ।
ਠੀਕ ਹੈ ਜੀ। ਹਾਂਜੀ।
ਅਤੇ ਉਹਨਾਂ ਨੇ ਉੱਥੇ ਦੋਨੇ ਧਿਰਾਂ ਨੂੰ ਸੱਦਿਆ, ਸੱਦ ਕੇ ਤਫਤੀਸ਼ ਕੀਤੀ ਅਤੇ ਕਿਹਾ, ਅੱਗੇ ਕਿਹਾ ਵੀ ਨਵੇਂ ਡਾਕੂਮੈਂਟ ਲੈ ਕੇ ਵੀ ਸਾਰੇ ਪੇਸ਼ ਕਰਨ।
ਹੂੰ
ਅਤੇ ਮੈਂ ਉੱਥੇ ਦੇਵ ਸਾਹਿਬ ਨੂੰ ਰਿਕੁਐਸਟ ਵੀ ਕੀਤੀ ਵੀ ਇੱਕ ਪਾਸੇ ਪਾਵਰ ਹੈ ਅਤੇ ਮੈਂ ਇੱਕ ਆਮ ਆਦਮੀ ਹਾਂ, ਮੈਂ ਜੇ ਡਾਕੂਮੈਂਟ ਦੇਣ ਲਈ ਉੱਥੇ ਨਾਂਹ ਕਰ ਦਿੱਤੀ ਗਈ ਜਾਂ ਮੈਨੂੰ ਟਾਲਾ ਮਟੋਲਾ, ਪਹਿਲਾਂ ਮੈਨੂੰ ਟਾਲਾ ਮਟੋਲਾ ਹੀ ਕੀਤਾ ਗਿਆ ਵੀ ਨਵੇਂ ਪੇਪਰ ਨਹੀਂ ਉਪਲਬਧ ਕਰਾਏ ਗਏ।
ਹੂੰ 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 ਹੂੰ
ਫਿਰ ਜਦੋਂ ਜ਼ੋਰ ਪਾ ਕੇ ਕਿਹਾ ਗਿਆ ਵੀ ਇਹ ਸਾਨੂੰ ਕੇਸ ਦੇ ਬਤੌਰ ਚਾਹੀਦੇ ਹਨ, ACP ਸਾਹਿਬ ਨੇ ਮੰਗਵਾਏ ਹਨ, ਦੇਵ ਸਿੰਘ ਨੇ, ਤਾਂ ਉਹਨਾਂ ਨੇ ਸਾਨੂੰ ਪੇਪਰ ਅਵੇਲੇਬਲ ਕਰਾਏ। 30 ਸਾਲਾ ਰਿਕਾਰਡ ਮੇਰੇ ਕੋਲ ਹੈ ਜੀ, ਲੇਟੈਸਟ ਫਰਦ ਹੈ ਇਸ ਮਹੀਨੇ ਦੀ। ਮੈਂ ਅਤੇ ਮੇਰਾ ਬ੍ਰਦਰ ਅਤੇ ਮੇਰੇ ਮਦਰ ਦਲਜੀਤ ਕੌਰ ਜੀ ਦੀ ਮਾਲਕੀ ਹੈ ਉੱਥੇ, ਅਤੇ ਇਹ ਵਿਰਾਸਤੀ ਪਲਾਟ ਹੈ ਜੋ ਸਾਡੇ ਫਾਦਰ ਤੋਂ ਸਾਨੂੰ ਵਿਰਾਸਤ ਹੋਇਆ ਹੈ।
ਤੇ ਇਹ ਕਿੰਨੇ ਗਜ ਦਾ ਪਲਾਟ ਆ? ਇਸ ਤੋਂ ਬਾਅਦ ਜਦੋਂ ਤੁਸੀਂ ਗਏ SHO ਕੋਲੇ ਜਾਂ ADCP ਕੋਲੇ ਗਏ ਦੁਬਾਰਾ ਲੈ ਕੇ ਪੇਪਰ, ਉਹਨਾਂ ਨੇ ਕੀ ਅੱਗੇ ਜਵਾਬ ਦਿੱਤਾ ਤੁਹਾਨੂੰ? ਬੋਲੋ ਬੋਲੋ।
ਇਹ 652 ਗਜ ਦਾ ਪਲਾਟ ਹੈ ਜੀ, ਅਤੇ ਜਿੱਥੇ ਵੀ ਗਏ ਸਿਰਫ ਇਹੀ ਟਾਲਾ ਦਿੱਤਾ ਗਿਆ ਵੀ ਨਵੇਂ ਪੇਪਰ ਲੈ ਕੇ ਆਓ, ਤਫਤੀਸ਼ ਕਰਨੀ ਹੈ, ਤਫਤੀਸ਼ ਕਰਨੀ ਹੈ, ਜਦ ਕਿ ਦੂਸਰੀ ਪਾਰਟੀ ਕੋਲ ਸਿਰਫ ਇੱਕ ਪਾਵਰ ਆਫ ਅਟਾਰਨੀ ਹੈ।
ਪਾਵਰ ਅਟਾਰਨੀ ਕਿੰਨੇ ਕਰਾਈ ਹੋਈ ਉਹਨਾਂ ਨੂੰ?
ਉਸ ਸਾਡੀ ਕੋਈ ਪਾਵਰ ਆਫ ਅਟਾਰਨੀ ਨਾ ਹੀ ਉਹਨਾਂ ਨਾਲ ਲੇਖਾ ਦੇਖਾ ਹੈ ਜੀ। ਉਹ ਪਤਾ ਨਹੀਂ ਕਿਸ ਤੋਂ ਉਹ ਪਾਵਰ ਆਫ ਅਟਾਰਨੀ ਲਈ ਫਿਰਦੇ ਨੇ, ਅਤੇ ਮੇਰਾ ਬਣਿਆ ਹੋਇਆ ਸਟਰਕਚਰ ਸਾਰਾ ਢਾਹ ਦਿੱਤਾ 238 242 ਦਾ, ਅਤੇ 200 ਇਹ ਕਹਿੰਦੇ ਵੀ ਉਹ 239 ਖਸਰਾ ਨੰਬਰ ਇੱਥੇ ਹੈ, ਤੇਰਾ ਪਿੱਛੇ ਪੈਂਦਾ ਹੈ, ਜਦ ਕਿ ਸਾਡੇ ਕੋਲ ਉੱਥੇ ਮੌਜੂਦਾ ਮਾਲਕੀ ਮੇਰੀ ਉਹ ਜਦੋਂ ਤੋਂ ਸੁਰਤ ਹੈ 20-30 ਸਾਲਾਂ ਤੋਂ ਹੈ ਅਤੇ ਸਾਡੀ ਜੱਦੀ ਜ਼ਮੀਨ ਹੈ ਉਹ।
ਹੂੰ ਹੂੰ ਹੂੰ
ਅਤੇ ਸਾਰਾ ਮੇਰੇ ਫਾਦਰ ਨੇ ਜੋ ਪਰਚੇਜ਼ ਵੀ ਕੀਤਾ ਉਹ ਆਪਦੇ ਸਕਿਆਂ ਦੇ ਵਿੱਚ ਹੀ ਪਰਚੇਜ਼ ਕੀਤਾ ਹੈ।
ਹੂੰ
ਉਹ 652 ਗਜ ਦੀ ਸਾਰਾ ਪਲਾਟ ਹੈ ਜੀ।
ਸਾਰਾ ਪਲਾਟ ਆ। ਤੇ ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕੌਣ ਮਿਲਿਆ? ਤੁਸੀਂ ਕਦੀ MLA ਨੂੰ ਇਸ ਰਿਗਾਰਡਿੰਗ ਮਿਲੇ ਹੋ ਜਾਂ ਕਿਸੇ ਹੋਰ ਸੀਨੀਅਰ ਅਫਸਰ ਨੂੰ? ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਹੈ, ਪੰਜਾਬ ਸਰਕਾਰ ਹੈ, ਔਰ ਲਗਾਤਾਰ ਭੂ ਮਾਫੀਆ ਦੇ ਉੱਤੇ ਨਕੇਲ ਕੱਸਦੇ ਹੋਏ ਨਜ਼ਰ ਆਉਂਦੇ ਨੇ ਭਗਵੰਤ ਮਾਨ, ਤੇ ਤੁਹਾਨੂੰ ਪਾਰਟੀ ਵੱਲੋਂ ਕੋਈ ਸਮਰਥਨ ਮਿਲਿਆ ਹੋਵੇ ਇਸ ਚੀਜ਼ ਨੂੰ ਲੈ ਕੇ?
ਨਹੀਂ, ਪਾਰਟੀ ਵੱਲੋਂ ਕੋਈ ਸਮਰਥਨ ਨਹੀਂ। ਜਿਵੇਂ ਭਗਵੰਤ ਮਾਨ ਜੀ, ਮਾਣਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਆਹ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਗਈ ਹੈ, ਪਰ ਉੱਪਰਲੇ ਨੇਠੇ ਵਾਲੇ ਸਾਰੇ ਅਫਸਰ ਅਤੇ ਜਿੰਨੇ ਵੀ ਹੋਰ ਮੁਲਾਜ਼ਮ ਨੇ ਮਿਲੀ ਭੁਗਤ ਨਾਲ ਸਭ ਕੁਛ ਹੋ ਰਿਹਾ ਹੈ। ਇਹ ਮੈਡਮ MLA ਛੀਨਾ ਦੇ ਏਰੀਏ ਦੇ ਵਿੱਚ ਹੋ ਰਿਹਾ। ਸਭ ਤੋਂ ਜ਼ਿਆਦਾ ਕਬਜ਼ੇ, ਲੁੱਟ ਖਸੁੱਟ ਸਭ ਉਹਨਾਂ ਦੇ ਏਰੀਏ ਵਿੱਚ ਹੀ ਹੋ ਰਿਹਾ।
ਤੁਸੀਂ MLA ਨੂੰ ਮਿਲਣ ਦੀ ਕੋਸ਼ਿਸ਼ ਕੀਤੀ? MLA ਤੇ ਇਲਜ਼ਾਮ ਲਾ ਰਹੇ ਹੋ, ਤੁਸੀਂ ਉਹਨਾਂ ਨੂੰ ਮਿਲੇ ਹੋ ਕਦੀ?
ਨਹੀਂ, ਉਹਨਾਂ ਨੂੰ ਨਹੀਂ ਮਿਲਿਆ ਜੀ, ਪਰ ਜਿਹੜੇ ਥੱਲੇ ਵਾਲੇ ਮੁਲਾਜ਼ਮ ਆ ਜਾਂ ਪੁਲਿਸ ਆ ਅਤੇ ਉਹ ਇਹੀ ਕਹਿੰਦੇ ਆ ਨਾ ਵੀ ਕਾਗਜ਼ ਲਿਆਓ, ਕਾਗਜ਼ ਲਿਆਓ, ਜਦ ਤੱਕ ਕਿ ਸਾਡੇ ਕੋਲ ਵਿਰਾਸਤੀ ਪਲਾਟ ਹੈ ਜੀ।
ਹੂੰ ਹੂੰ
ਕਾਗਜ਼ ਹਰੇਕ ਜਗ੍ਹਾ, ਅਸੀਂ ਪਿਛਲੇ ਸਾਲ ਤੋਂ ਕਾਗਜ਼ ਹੀ ਦਿਖਾਉਂਦੇ ਆ ਰਹੇ ਹਾਂ ਜੀ।
ਹੂੰ
ਜਿੱਥੇ ਵੀ ਦਿਖਾਉਂਦੇ ਹਾਂ, ਹਰ ਜਗ੍ਹਾ ਕਹਿੰਦੇ ਆ ਨਵੇਂ ਲੈ ਕੇ ਆਓ, ਨਵੇਂ ਲੈ ਕੇ ਆਓ। ਉਹਨਾਂ ਦੀ ਕੋਈ ਤਫਤੀਸ਼ ਨਹੀਂ ਕਰਦਾ ਜੀ, ਕਿਉਂਕਿ ਉਹਨਾਂ ਨਾਲ ਪਾਵਰ ਹੈ ਜੀ ਨਾਲ, ਜੋ ਮੌਜੂਦਾ ਪਾਵਰ MLA power ਹੈ, ਤੋ ਉਹਨਾਂ ਦੀ ਕੋਈ ਤਫਤੀਸ਼ ਨਹੀਂ ਕਰਦਾ।
ਹੂੰ
ਉਹ ਇੱਕ ਪਾਵਰ ਆਫ ਅਟਾਰਨੀ ਲਈ ਫਿਰਦੇ ਆ, ਪਤਾ ਨਹੀਂ ਕਿਸ ਦੇ ਨਾਂ ਦੀ ਲਈ। ਸਾਡੇ ਨਾਲ ਕੋਈ ਲੇਖਾ ਦੇਖਾ ਨਹੀਂ ਉਹਨਾਂ ਦੇ ਨੰਬਰਾਂ ਦਾ।
ਤੇ ਹੁਣ ਉੱਥੇ ਪਲਾਟ ਦੇ ਵਿੱਚ ਬੁਲਡੋਜ਼ਰ ਫਿਰਿਆ ਹੋਇਆ, ਕੋਈ ਕੰਮ ਕਾਰ ਵੀ ਚੱਲਦਾ ਪਿਆ ਉੱਥੇ?
ਹਾਂਜੀ, ਉਹ ਪਲਾਟ ਦੇ ਉੱਤੇ ਚਾਰ ਦੀਵਾਰੀ ਉਹਨਾਂ ਨੇ ਧੱਕੇ ਨਾਲ ਕੀਤੀ ਹੈ, JCB ਨਾਲ ਨੀਹਾਂ ਪੱਟੀਆਂ ਹਨ, ਕਮਰਾ ਬਣਾਇਆ ਜਾ ਰਿਹਾ ਹੈ, ਹਰ ਟਾਈਮ ਦਿਨ ਰਾਤ ਕੰਮ ਚੱਲ ਰਿਹਾ। ਉਹਦੀਆਂ ਮੇਰੇ ਕੋਲ ਵੀਡੀਓ ਹੈਗੀਆਂ ਨੇ ਜੀ।
ਤੇ ਤੁਸੀਂ ਉਹ ਕੋਈ ਸਟੇ ਅਦਾਲਤ ਜਾ ਕੇ ਕੋਈ ਸਟੇ ਲਿੱਤੀ ਹੈ, ਕੁਛ ਲਿੱਤਾ ਨਹੀਂ ਗਾ?
ਹਾਂਜੀ, ਪਹਿਲੀ ਵੀ ਸਟੇ ਮੇਰੇ ਕੋਲ ਬਰਕਰਾਰ ਹੈ, ਉਹਦੀ ਤਰੀਕ 17/9 ਪਈ ਹੈ। ਅੱਜ ਫਿਰ ਮੈਂ ਇੱਕ ਨਵੀਂ ਸਟੇ ਲਈ ਹੈ ਜੀ ਪ੍ਰੈਜ਼ੈਂਟ, ਉਹ ਵੀ ਮੇਰੇ ਕੋਲ ਹੈ ਜੀ।
ਹੂੰ ਤੇ ਤੁਸੀਂ ਪਹਿਲਾਂ ਸਟੇ ਲਿੱਤੀ, ਪੁਲਿਸ ਨੇ ਜਾ ਕੇ ਕੰਮ ਨਹੀਂ ਰੁਕਵਾਇਆ ਉੱਥੇ ਦਾ?
ਨਹੀਂ ਜੀ, ਪੁਲਿਸ ਨੂੰ ਕਿਹਾ ਜੀ ਕੋਰਟ ਆਫ ਕੰਟੈਂਪਟ ਹੈ ਜੀ। ਉਹ ਕਹਿੰਦੇ ਜੀ ਇੱਕ ਮਹੀਨੇ ਦੀ ਸਟੇ ਸੀ, ਪਰ ਜਿਵੇਂ ਵਕੀਲ ਸਾਹਿਬ ਨਾਲ ਗੱਲ ਕੀਤੀ ਗਈ, ਉਹ ਕਹਿੰਦੇ ਵੀ ਇਹ ਸਟੇ ਬਰਕਰਾਰ ਰਹਿੰਦੀ ਹੈ ਜਿੰਨੀ ਦੇਰ ਤੱਕ ਇਸ ਦਾ ਕੋਈ ਫੈਸਲਾ ਨਹੀਂ ਹੁੰਦਾ।
ਹਾਂ, ਤੇ ਫਿਰ ਅਦਾਲਤ ਵੱਲੋਂ ਥਾਣੇ ਨੂੰ ਕੋਈ ਭੇਜਿਆ ਨਹੀਂ ਗਿਆ ਸਮਨ?
ਨਹੀਂ, ਹਲੇ ਕੋਈ ਇੰਟੀਮੇਸ਼ਨ ਨਹੀਂ ਭੇਜਿਆ ਗਿਆ ਜੀ। ਉਹ ਕਹਿੰਦੇ ਤਰੀਕ ਤੋਂ ਪਹਿਲਾਂ ਨਹੀਂ ਭੇਜ ਸਕਦੇ।
ਠੀਕ ਹੈ ਜੀ। ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਤੋਂ? ਹੁਣ ਤੁਸੀਂ ਮੀਡੀਆ ਦੇ ਅੱਗੇ ਆਏ ਹੋ, ਗੁਹਾਰ ਲਾ ਰਹੇ ਹੋ, ਮੰਗ ਕੀ ਕਰਦੇ ਹੋ ਜੀ?
ਅਸੀਂ ਸਰਕਾਰ ਤੋਂ ਮੰਗ ਇਹੀ ਕਰਦੇ ਹਾਂ ਵੀ ਸਾਡਾ ਜੋ ਵਿਰਾਸਤੀ ਪਲਾਟ ਹੈ, ਉਹ ਸਾਡਾ ਹੱਕ ਹੈ। ਸਾਡੇ ਕੋਲ ਉਸਦੇ ਕਾਗਜ਼ ਹਨ, ਵਿਰਾਸਤੀ ਕਾਗਜ਼ ਹਨ, ਮੌਜੂਦਾ ਟਿਲ ਡੇਟ ਤੱਕ ਸਾਡੀ ਮਾਲਕੀ ਹੈ, ਵੀ ਉਹ ਸਾਡਾ ਇਹਨਾਂ ਭੂ ਮਾਫੀਆ ਤੋਂ ਛੁਡਾਇਆ ਜਾਵੇ, ਸਾਡਾ ਪਲਾਟ ਸਾਨੂੰ ਦਵਾਇਆ ਜਾਵੇ, ਜੋ ਸਾਡਾ ਸਰਕਾਰੀ ਰਿਕਾਰਡ ਦੇ ਅਨੁਸਾਰ ਬਣਦਾ ਹੱਕ ਹੈ। ਹਾਂਜੀ, ਸਾਡੇ ਕੋਲ ਸਾਰੇ ਕਾਗਜ਼ ਹਨ ਪੁਰਾਣੇ, ਵਿਰਾਸਤ ਹੈ, ਸਭ ਕੁਛ ਹੈ, ਪਰਚੇਜਿੰਗ ਹੈ। ਮੇਰੇ ਫਾਦਰ ਤੋਂ ਸਾਨੂੰ ਵਿਰਾਸਤ ਹੋਈ, ਮੇਰੇ ਮਦਰ ਮੇਰੇ ਨਾਲ।
ਤੇ SHO ਦਾ ਕੀ ਕਹਿਣਾ ਇਸ ਮਾਮਲੇ 'ਚ?
SHO ਸਾਹਿਬ ਕਹਿੰਦੇ ਵੀ ਵੱਡੇ ਅਫਸਰਾਂ ਨਾਲ ਗੱਲ ਹੋਈ ਹੋਈ ਹੈ, ਵੀ ਉਹੀ ਇਸ ਨੂੰ ਦੇ ਮਤਲਬ ਸ਼ਾਰਟ ਆਊਟ ਕਰਨਗੇ।
ਹੂੰ ਹੂੰ ਤੇ ਹੁਣ ਤੁਸੀਂ ਕਿੰਨਾ ਚਿਰ ਹੋ ਗਿਆ ਧੱਕੇ ਖਾਂਦੇ ਤੁਹਾਨੂੰ?
ਮੈਨੂੰ ਜੀ ਤਕਰੀਬਨ ਇੱਕ ਸਾਲ ਹੋ ਗਿਆ ਜੀ ਧੱਕੇ ਖਾਂਦੇ ਨੂੰ। ਆਹ 21 ਤਰੀਕ ਨੂੰ ਦੁਬਾਰਾ ਫਿਰ ਐਤਵਾਰ ਦਾ ਫਾਇਦਾ ਉਠਾਇਆ ਗਿਆ ਅਤੇ ਵਿਦ ਹਥਿਆਰਾਂ ਨਾਲ ਲੈਸ, ਮੇਰੇ ਕੋਲ ਵੀਡੀਓ ਹੈ ਜੀ ਉਹਦੀ, ਅਤੇ ਦੁਬਾਰਾ ਕਬਜ਼ਾ ਕੀਤਾ ਗਿਆ ਹੈ ਜੀ।
ਕੋਈ ਦਿਖਾ ਸਕਦੇ ਹੋ ਵੀਡੀਓ ਤੁਸੀਂ ਜਿਹੜੀ ਲਾਈ ਹੋਈ? ਸੋ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਆਮ ਇਨਸਾਨ ਨੂੰ, ਜਿਹਨੂੰ ਇਹ ਨਹੀਂ ਪਤਾ ਕਿ ਕੈਮਰੇ ਅੱਗੇ ਗੱਲ ਕਿਸ ਤਰੀਕੇ ਨਾਲ ਕਰਨੀ ਹੈ, ਸਿਰ ਝੁਕਾ ਕੇ ਕਰਨੀ ਹੈ, ਚੱਕ ਕੇ ਕਰਨੀ ਹੈ, ਸਾਲ ਹੋ ਚੁੱਕਿਆ ਹੈ ਉਹਨੂੰ ਜਿਹੜਾ ਦਰ ਦਰ ਦੀ ਠੋਕਰਾਂ ਖਾਣ ਲਈ ਮਜਬੂਰ ਕੀਤਾ ਜਾ ਰਿਹਾ ਭੂ ਮਾਫੀਆ ਵੱਲੋਂ। ਇੱਕ ਪਾਸੇ ਤਾਂ ਸਰਕਾਰ ਵੱਲੋਂ ਲਗਾਤਾਰ ਦਾਅਵੇ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪ੍ਰਸ਼ਾਸਨ ਵੱਲੋਂ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਦੂਜੇ ਪਾਸਿਓਂ ਜ਼ੀਰੋ ਗਰਾਊਂਡ ਦੀ ਜੇ ਗੱਲ ਕਰੀਏ ਤਾਂ ਸੱਚਾਈ ਕੀ ਨਿਕਲ ਕੇ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਕ ਸ਼ਖਸ ਨੂੰ ਜਿਹੜਾ ਆ ਆਪਣੀ ਜ਼ਮੀਨ ਲੈਣ ਦੇ ਲਈ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ, ਦੋ ਦੋ ਵਾਰ ਸਟੇ ਲੈਣੀ ਪੈ ਰਹੀ ਹੈ। ਪਰ ਲਗਾਤਾਰ ਭਗਵੰਤ ਮਾਨ ਜੀ ਦੀ ਗੱਲ ਕਰੀਏ, ਮੁੱਖ ਮੰਤਰੀ ਪੰਜਾਬ ਵੱਲੋਂ ਲਗਾਤਾਰ ਦਾਅਵੇ ਵੀ ਕੀਤੇ ਗਏ ਨੇ ਔਰ ਕਈ ਜਿਹੜੇ ਨੇ ਇਹੋ ਜਿਹੇ ਗਲਤ ਅਨਸਰ ਨੇ, ਉਹਨਾਂ ਤੇ ਕਾਰਵਾਈਆਂ ਵੀ ਕੀਤੀਆਂ ਗਈਆਂ ਨੇ। ਪਰ ਨਾਲ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਦਿਖਾਉਣਗੇ ਕਿ ਵੀਡੀਓ ਕਿਸ ਤਰੀਕੇ ਨਾਲ ਕੰਮ ਚੱਲਦਾ ਪਿਆ ਵਾ। ਪਲਾਟ ਦੇ ਵਿੱਚ JCB machine ਲੱਗੀ ਹੋਈ ਹੈ ਔਰ ਇਹਨਾਂ ਵੱਲੋਂ ਗੱਲਬਾਤ ਵੀ ਕੀਤੀ ਜਾ ਰਹੀ ਹੈ ਮਾਤਾ ਜੀ ਦੇ ਨਾਲ। ਔਰ ਇਹ ਦਿਖਾ ਦੇਣਾ ਤੁਹਾਨੂੰ ਮੈਂ ਦੁਬਾਰਾ, ਆਹ ਦੇਖੋ, ਇਹ ਥਾਣੇ ਦੀ ਵੀ ਹੈ, ਥਾਣੇ ਦੇ ਬਾਹਰ ਪੇਸ਼ ਵੀ ਇਹ ਹੋਏ ਨੇ। ਵੀਡੀਓ ਇਹਨਾਂ ਕੋਲੇ ਮੌਜੂਦ ਆ ਜੋ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਪਾਈ ਹੋਈ ਹੈ। ਉਸ ਤੋਂ ਬਾਅਦ ਆਹ JCB machine ਲੱਗੀ ਹੋਈ ਹੈ ਜਿਹੜੀ ਸਾਫ਼ ਸਫਾਈ ਕਰਦੀ ਪਈ ਹੈ। ਪਰ ਗੱਲ ਕਰੀਏ ਤਾਂ ਕਿੱਥੇ ਇਨਸਾਫ ਜਿਹੜਾ ਆ ਮਿਲਦਾ ਪਿਆ ਵਾ ਔਰ ਕਦੋਂ ਤੱਕ ਜਿਹੜਾ ਇਹ ਇਨਸਾਫ ਲੈਣ ਲਈ ਜਿਹੜਾ ਦਰ ਦਰ ਦੀ ਠੋਕਰਾਂ ਖਾਣੀਆਂ ਪੈਣਗੀਆਂ ਆਮ ਲੋਕਾਂ ਨੂੰ? ਸੋ SHO Daba ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕਹਿਣਾ ਕੀ ਹੈ ਇਸ ਮਾਮਲੇ ਦੇ ਵਿੱਚ। SHO Daba ਨੂੰ ਫੋਨ ਲਾਉਂਦੇ ਹਾਂ ਔਰ ਉਹਨਾਂ ਨੂੰ ਪੁੱਛਦੇ ਹਾਂ ਉਹ ਕੀ ਕਹਿੰਦੇ ਨੇ ਇਸ ਮਾਮਲੇ ਵਿੱਚ, ਆਖਿਰ ਕਿਉਂ ਜਿਹੜਾ ਇਹ ਸ਼ਖਸ ਨੂੰ ਜਿਹੜਾ ਆ ਠੋਕਰਾਂ ਖਾਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਸੋ SHO Daba ਨੂੰ ਫੋਨ ਲਾ ਲਿੱਤਾ ਗਿਆ ਆ, ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕਹਿਣਾ ਕੀ ਹੈ ਇਸ ਮਾਮਲੇ ਦੇ ਵਿੱਚ ਹੁਣ। ਹੈਲੋ,
ਹੈਲੋ, ਹਾਂਜੀ।
SHO Daba ਗੱਲ ਕਰ ਰਹੇ ਨੇ ਜੀ?
ਹਾਂਜੀ ਹਾਂਜੀ।
ਸਰ, ਇੱਕ SHO Daba ਦੇ ਕੋਲ ਜਿਹੜੀ ਹੈ ਕਾਫੀ ਟਾਈਮ ਤੋਂ ਇੱਕ ਦਰਖਾਸਤ ਚੱਲਦੀ ਵੀ ਇੱਕ ਸਾਲ ਪੁਰਾਣੀ, ਪ੍ਰਦੀਪ ਸਿੰਘ ਦੀ, ਸਟਾਰ ਸਕੂਲ ਗਲੀ ਨੰਬਰ 3 ਦੀ, ਜਿਹੜੇ ਪਲਾਟ ਦੇ ਉੱਤੇ ਕਬਜ਼ਾ ਹੋ ਰਿਹਾ ਜੀ ਉਹਦੇ।
ਅੱਛਾ।
ਤੇ ਕੁਝ ਉਹਦੇ ਵੱਲੋਂ ਆਰੋਪ ਲਗਾਏ ਗਏ ਨੇ ਕਿ ਕੁਝ ਸ਼ਖਸ ਵੱਲੋਂ ਉਹਦੇ ਉੱਤੇ ਜਿਹੜੇ ਨੇ ਕਬਜ਼ਾ ਕੀਤਾ ਜਾ ਰਿਹਾ। ਕੀ ਕਹਿਣਾ ਜੀ ਇਹਦੇ ਬਾਰੇ ਤੁਹਾਡਾ?
ਇਹਨਾਂ ਨੂੰ ਕਿਹਾ ਜੀ, ਦੋਨਾਂ ਪਾਰਟੀਆਂ ਨੂੰ ਕਿਹਾ ਹੋਇਆ ਵੀ ਆਪਣੇ ਆਪਣੇ ਡਾਕੂਮੈਂਟਸ ਲੈ ਕੇ ਆ ਜਾਓ, ਫਿਰ ਦੇਖਦੇ ਹਾਂ ਜੋ।
ਉਹ ਤਾਂ ਕਹਿ ਰਿਹਾ ਜੀ ਮੈਂ, ਉਹ ਕਹਿ ਰਿਹਾ ਜੀ ਮੈਂ ਦੋ ਵਾਰੀ ਕਾਗਜ਼ ਕਢਾ ਕੇ ਜਾ ਚੁੱਕਿਆ, ਸੈਟਲਾਈਟ ਦੁਆਰਾ ਕੱਢੀਆਂ ਹੋਈਆਂ ਫੋਟੋਆਂ ਵੀ ਲਿਜਾ ਚੁੱਕਿਆ ਵਾਂ, ਪਰ ਉਹ ਮੈਨੂੰ ਕਹਿ ਦਿੱਤਾ ਜਾਂਦਾ ਆ ਕਿ ਕਾਗਜ਼ ਹੋਰ ਨਵੇਂ ਲੈ ਕੇ ਆਓ।
ਨਹੀਂ, ਇੱਦਾਂ ਦਾ ਸਾਡੇ ਵੱਲੋਂ ਨਹੀਂ ਕੁਛ ਕਿਹਾ ਗਿਆ।
ਤੇ ਉਹ ADCP ਸਾਹਿਬ ਕੋਲ ਵੀ ਗਏ।
ਇਹ ਆ ਕੇ ਮੇਰੇ
ਹਾਂਜੀ ਹਾਂਜੀ।
ਕੋਲ ਡਾਕੂਮੈਂਟਸ ਆਪਣੇ ਆਪਣੇ ਦਿਖਾਉਣ, ਜੋ ਬਣਦਾ ਹੈਗਾ ਕਰਾਂਗੇ, ਕੋਈ ਨਹੀਂ।
ਠੀਕ। ਤੇ ਕਹਿ ਰਹੇ ਆ ਜੀ ਇਹਦੇ ਵੱਲੋਂ ਇਹ ਵੀ ਇਲਜ਼ਾਮ ਲਾਇਆ ਜਾ ਰਿਹਾ ਵੀ ਮੈਂ ਕਾਫੀ ਵਾਰ ਕਾਗਜ਼ ਵੀ ਦਿਖਾ ਚੁੱਕਿਆ ਔਰ ਪਰ ਪਲੱਸ ਜਿਹੜੀ ਦੂਜੀ ਪਾਰਟੀ ਹੈ ਇਹਦੇ ਕੋਲ ਸਟੇ ਵੀ ਇੱਕ ਲਿੱਤੀ ਹੋਈ ਹੈ। ਇਹ ਕਹਿੰਦਾ ਸਟੇ ਲੈਣ ਦੇ ਬਾਵਜੂਦ ਵੀ।
ਦੇਖੋ ਜੀ, ਸਾਨੂੰ ਆ ਕੇ ਕੁਛ ਦਿਖਾਉਣਗੇ ਫੇਰ ਹੀ ਅਸੀਂ ਕੋਈ ਨਾ ਕੋਈ ਕਾਰਵਾਈ ਕਰਾਂਗੇ ਨਾ। ਸਾਨੂੰ ਆ ਕੇ ਦਿਖਾਉਣਗੇ ਅਸੀਂ, ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ। ਸੋ SHO ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਦੇ ਵੱਲੋਂ ਜੇ ਕਾਗਜ਼ ਦਿਖਾਇਆ ਜਾਏਗਾ ਤੇ ਜਿਸ ਤੋਂ ਬਾਅਦ ਇਹ ਫਿਰ ਕਾਰਵਾਈ ਕੀਤੀ ਜਾਏਗੀ ਔਰ ਜੋ ਵੀ ਰਿਜ਼ਲਟ ਨਿਕਲ ਕੇ ਆਏਗਾ ਉਹ ਦੇਖਣਯੋਗ ਹੋਏਗਾ। ਤਸਵੀਰਾਂ ਦੇਖ ਸਕਦੇ ਹੋ, ਇਹ ਸੈਟਲਾਈਟ ਦੁਆਰਾ ਲਿੱਤੀਆਂ ਗਈਆਂ ਤਸਵੀਰਾਂ ਨੇ, ਇਹ ਸੈਟਲਾਈਟ ਤੋਂ ਵੀ ਲਿੱਤੀਆਂ ਗਈਆਂ ਤਸਵੀਰਾਂ ਨੇ ਔਰ ਕੁਝ ਤਸਵੀਰਾਂ ਇਹਨਾਂ ਵੱਲੋਂ ਆਪ ਵੀ ਕੱਢੀਆਂ ਗਈਆਂ ਨੇ ਵੀ ਜਿਹੜੀ ਇਹਨਾਂ ਦੀ ਪਲਾਟ ਦੀ ਤਸਵੀਰਾਂ ਨੇ, ਪੁਰਾਣੀਆਂ ਤਸਵੀਰਾਂ ਨੇ, ਇਹ ਤਸਵੀਰਾਂ ਪੁਰਾਣੀਆਂ ਨੇ ਔਰ ਇਹ ਸੈਟਲਾਈਟ ਦੀਆਂ ਤਸਵੀਰਾਂ ਨੇ ਜਿਹੜੀਆਂ ਇਹਨਾਂ ਦੇ ਵੱਲੋਂ ਆਪਣੇ ਪਲਾਟ ਦੀਆਂ ਲਿੱਤੀਆਂ ਗਈਆਂ ਨੇ। ਪਰ ਜੇ ਗੱਲ ਕਰੀਏ ਅੱਜ ਦੀ ਤੇ ਤੁਸੀਂ ਦੇਖ ਹੀ ਚੁੱਕੇ ਹੋ ਕਿ ਕਿਸ ਤਰੀਕੇ ਨਾਲ JCB machine ਜਿਹੜੀ ਹੈ ਉੱਥੇ ਚੱਲਦੀ ਪਈ ਹੈ ਔਰ ਇਹ ਮੌਜੂਦਾ ਜਿਹੜੀਆਂ ਨੇ ਤਸਵੀਰਾਂ ਇਹਨਾਂ ਵੱਲੋਂ ਲਿੱਤੀਆਂ ਗਈਆਂ ਨੇ। ਦੇਖ ਸਕਦੇ ਹੋ ਮੌਜੂਦਾ ਤਸਵੀਰਾਂ ਵੀ ਪਲਾਟ ਦੇ ਵਿੱਚ ਬਿਲਕੁਲ ਹੀ ਜਿਹੜੀ ਹੈ ਕਹਿ ਦਈਏ ਗਿਆ ਕਿ ਹਾਲੀ ਜਿਹੜਾ ਆ ਵਾਹ ਦਿੱਤਾ ਗਿਆ, ਪੂਰਾ ਕਰਾਹ ਹੀ ਲਾ ਦਿੱਤਾ ਗਿਆ ਤੇ ਪੂਰੀ ਪਲਾਟ ਜਿਹੜਾ ਆ ਸਾਫ਼ ਹੀ ਕਰ ਦਿੱਤਾ ਗਿਆ ਆ। ਸੋ JCB machine ਦੀਆਂ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਦੇ ਹੱਥ 'ਚ ਹੈਗੀਆਂ ਨੇ। ਇਹ JCB machine ਚੱਲਦੀ ਪਈ ਹੈ ਔਰ ਉੱਥੇ ਲੋਕ ਵੀ ਖੜੇ ਹਨ, ਭੀੜ ਵੀ ਇਕੱਠੀ ਹੋਈ ਹੋਈ ਹੈ, ਲੋਕ ਵੀ ਖੜੇ ਹਨ, ਪਰ ਫਿਰ ਵੀ ਜਿਹੜਾ ਮਾਲਕ ਹੈ, ਜਿਹਦੇ ਕੋਲ ਮਲਕੀਅਤ ਹੈ, ਜਿਹੜੇ ਕਹਿ ਲਈਏ ਕਿ ਜਿਹਦੇ ਕੋਲ ਪੂਰੇ ਸਬੂਤ ਨੇ, ਪੂਰੇ ਕਾਗਜ਼ ਪੱਤਰ ਨੇ, ਕਿਉਂਕਿ ਕਾਗਜ਼ ਪੱਤਰਾਂ ਦੇ ਆਧਾਰ 'ਤੇ ਹੀ ਤੁਸੀਂ ਜਿਹੜੇ ਆ ਮਾਲਕ ਕਹਾਏ ਜਾਂਦੇ ਹੋ, ਪਰ ਕਹਿ ਦਿੱਤਾ ਜਾਵੇ ਤਾਂ ਇੱਥੇ ਜ਼ੀਰੋ ਜੇ ਕਾਰਵਾਈ ਹੋ ਰਹੀ ਹੈ ਜਾਂ ਇਹਨਾਂ ਦਾ ਹੱਕ ਲੈਣ ਲਈ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਭਟਕਣਾ ਪੈ ਰਿਹਾ। ਇਹ ਇਹਨਾਂ ਦੇ ਵੱਲੋਂ ਪੇਸ਼ ਕੀਤੀ ਗਈ ਫਰਦ ਹੈ, ਜਿਹਦੇ ਵਿੱਚ ਇੱਕ 92 ਗਜ ਦੀ ਫਰਦ ਇਹਨਾਂ ਦੇ ਮਾਤਾ ਜੀ ਦੇ ਨਾਮ ਤੇ ਹੈ ਔਰ ਬਾਕੀ ਦੀ ਗੱਲ ਕਰੀਏ 562 ਗਜ ਦੀ ਫਰਦ ਜਿਹੜੀ ਹੈ ਇਹਨਾਂ ਦੇ ਦੋਨੋਂ ਭਰਾਵਾਂ ਦੇ ਨਾਮ ਤੇ, ਜੋ ਕਿ ਇੱਕ ਬ੍ਰਦਰ ਇਹਨਾਂ ਦਾ ਬਾਹਰ ਰਹਿੰਦਾ ਔਰ ਇਹ ਖੁਦ ਇੱਕ ਉਰੇ ਮੌਜੂਦ ਨੇ। ਸੋ ਮਾਤਾ ਜੀ ਵੀਰੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਂ ਤੁਹਾਡਾ?
ਦਲਜੀਤ ਕੌਰ ਆ ਜੀ।
ਕੀ ਮੰਗ ਕੀ ਕਰਦੇ ਹੋ ਹੁਣ ਤੁਹਾਡੇ ਪਲਾਟ ਤੇ, ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਕਬਜ਼ਾ ਤੁਹਾਡੇ ਪਲਾਟ ਤੇ ਹੋ ਰਿਹਾ ਵਾ, ਤਾਂ ਤੁਹਾਡੇ ਬੇਟੇ ਵੱਲੋਂ ਕਿਹਾ ਗਿਆ ਵਾ, ਤੇ ਕਿਸੇ ਅਫਸਰ ਨੂੰ ਜਾ ਕੇ ਮਿਲੇ ਸੀ ਇਸ ਸੰਬੰਧੀ ਤੁਸੀਂ?
ਕੋਈ ਅਫਸਰ ਜੀ ਸੁਣਦਾ ਨਹੀਂ, ਮੈਂ ਵਿਧਵਾ ਜਨਾਨੀ ਆ, ਕੋਈ ਨਹੀਂ ਸੁਣਦਾ। ਸਾਰਾ ਸਮਾਨ ਸਮੂਨ ਲੈ ਗਏ ਆ। ਮੈਨੂੰ ਉੱਦਣ ਬਹੁਤ ਧਮਕੀਆਂ ਦਿੱਤੀਆਂ ਨੇ ਉਹਨਾਂ ਨੇ, ਕਹਿੰਦੇ ਨਹਿਰ 'ਚ ਸੁੱਟ ਦਾਂਗੇ। ਫਿਰ ਇੱਕ ਮੁੰਡੇ ਨੇ ਮੈਨੂੰ, ਮੈਂ ਉਦੋਂ ਫੇਸ ਪਛਾਣਦੀ ਹਾਂ, ਪਿਸਟਲ ਪਾਇਆ ਹੋਇਆ ਸੀ ਉਹਦੇ, ਉਹਨੇ ਮੈਨੂੰ ਐਂ ਐਂ ਦਿਖਾਇਆ।
ਹੂੰ
ਅਤੇ ਅਸੀਂ ਇਕੱਲੇ ਸੀਗੇ, ਉਹ 30-40 ਜਾਣੇ ਸੀ, ਸਕਾਰਪੋ ਗੱਡੀਆਂ ਕੀ ਉਹ ਇੰਨੇ ਜਾਣੇ ਸੀ, ਹੱਦ ਤੋਂ ਵੱਧ ਸੀਗੇ।
ਹੂੰ ਠੀਕ ਹੈ।
ਹਾਂ, ਉਹਨਾਂ ਨੂੰ ਮੌਕਾ ਨਹੀਂ ਮਿਲਿਆ, ਨਹੀਂ ਮੈਨੂੰ ਨਹਿਰ 'ਚ ਸੁੱਟ ਦਿੰਦੇ, ਕਿਉਂਕਿ ਸੜਕ ਚੱਲ ਰਹੀ ਸੀ ਨਹਿਰ ਵਾਲੀ।
ਤੇ ਇੱਕ ਪਾਸੇ ਤਾਂ ਸਰਕਾਰ ਵੱਲੋਂ ਕਿਹਾ ਜਾ ਰਿਹਾ, ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਲਾਅ ਐਂਡ ਆਰਡਰ ਮੇਨਟੇਨ ਹੈ, ਕੋਈ ਕਿਸੇ ਨਾਲ ਧੱਕਾ ਨਹੀਂ ਹੋ ਸਕਦਾ, ਪਰ ਦੂਜੇ ਪਾਸੇ ਤੁਸੀਂ ਆਰੋਪ ਲਗਾ ਰਹੇ ਹੋ ਕਿ ਤੁਹਾਡੇ ਪਲਾਟ ਦੇ ਉੱਤੇ ਜਿਹੜਾ ਆ 500 ਕੁਛ ਗਜ ਦਾ ਪਲਾਟ ਤੇ ਜਿਹੜਾ ਇਹ ਧੱਕਾ ਕਬਜ਼ਾ ਕੀਤਾ ਜਾ ਰਿਹਾ ਵਾ। ਹੁਣ ਕੀ ਕਹਿਣਾ ਤੁਹਾਡਾ ਇਸ ਬਾਰੇ?
ਬਸ ਮੈਨੂੰ ਤਾਂ ਜਿਹੜਾ ਮੇਰਾ ਸਮਾਨ ਚੋਰੀ ਕੀਤਾ ਉਹਦਾ ਹਰਜਾਨਾ ਭਰਿਆ ਜਾਵੇ ਮੇਰਾ। ਮੈਨੂੰ ਜੱਦੀ ਪਲਾਟ ਆਦਮੀ ਦੀ ਨਿਸ਼ਾਨੀ ਆ ਜੋ ਮੈਨੂੰ ਦੇ ਕੇ ਗਿਆ ਵਾ, ਮੇਰੇ ਬੱਚਿਆਂ ਦਾ, ਮੇਰਾ ਜੋ ਵੀ ਪਲਾਟ ਆ ਉਹ ਦਿੱਤਾ ਜਾਵੇ ਬਸ, ਹੋਰ ਮੈਂ ਕੋਈ ਮੰਗ ਨਹੀਂ ਗੀ ਕਰਦੀ। ਵਿਡੋ ਜਨਾਨੀ ਕਰਕੇ ਮੇਰੀ ਕਿਤੇ ਸੁਣਵਾਈ ਨਹੀਂ ਹੋ ਰਹੀ ਹੈ।
ਸੋ ਦੇਖ ਸਕਦੇ ਹੋ ਮਾਤਾ ਜੀ ਵੱਲੋਂ ਵੀ ਜਿਹੜਾ ਆ ਮੰਗ ਕੀਤੀ ਗਈ ਹੈ ਇਨਸਾਫ ਦੀ। ਹੁਣ ਦੇਖਣਯੋਗ ਹਾਲਾਤ ਹੋਣਗੇ ਕਿ ਖਬਰ ਨਸ਼ਰ ਹੋਣ ਤੋਂ ਬਾਅਦ ਕਿੰਨਾ ਕੁ ਅਸਰ ਜਿਹੜਾ ਆ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਂਦਾ ਹੈ ਔਰ ਉੱਥੇ ਜਿਹੜਾ ਆ ਪਲਾਟ ਇਹਨਾਂ ਨੂੰ ਦਵਾਇਆ ਜਾਏਗਾ ਜਾਂ ਫੇਰ ਦੁਬਾਰਾ ਕੋਈ ਨਾ ਕੋਈ ਮਿੱਠੀ ਗੋਲੀ ਦੇ ਕੇ ਪੁਲਿਸ ਵੱਲੋਂ ਇਹਨਾਂ ਨੂੰ ਤੋੜ ਦਿੱਤਾ ਜਾਏਗਾ। ਸੋ ਅੱਜ ਇੱਕ ਹਫ਼ਤੇ ਦਾ ਸਮਾਂ ਹੋ ਚੁੱਕਾ ਹੈ, ਪਰ MLA Rajinderpal Kaur Chhina ਵੱਲੋਂ ਕੋਈ ਵੀ ਜਿਹੜਾ ਆ ਜਵਾਬ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਨਾਲ ਅਦਾਰਾ prime uday ਵੱਲੋਂ ਕਾਫੀ ਵਾਰੀ ਜਿਹੜਾ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਨਾ ਤਾਂ ਉਹਨਾਂ ਨੂੰ ਸਮਾਂ ਮਿਲ ਪਾ ਰਿਹਾ ਔਰ ਨਾ ਹੀ ਉਹ ਮਿਲ ਪਾ ਰਹੇ ਨੇ। ਇਸ ਮਾਮਲੇ ਸੰਬੰਧੀ ਉਹਨਾਂ ਦੇ ਪੀਏ ਨਾਲ ਵੀ ਗੱਲਬਾਤ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਨਾ ਤਾਂ ਸਾਡੇ ਕੋਲ ਕੋਈ ਪਹਿਲਾ ਧਿਰ ਆਇਆ ਹੈ ਔਰ ਨਾ ਹੀ ਕੋਈ ਦੂਜਾ ਧਿਰ ਆਇਆ ਹੈ, ਸਾਨੂੰ ਇਸ ਮਾਮਲੇ ਸੰਬੰਧੀ ਕੁਝ ਨਹੀਂ ਪਤਾ, ਪਰ ਫਿਰ ਵੀ MLA ਸਾਹਿਬ ਨਾਲ ਤੁਸੀਂ ਗੱਲ ਕਰ ਸਕਦੇ ਹੋ। ਪਰ ਇਸ ਸੰਬੰਧੀ ਜਦੋਂ MLA ਸਾਹਿਬ ਨਾਲ ਕੱਲ੍ਹ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੈਂ ਕਿਸੇ ਫੈਸਲੇ ਉੱਤੇ ਬੈਠੀ ਹਾਂ, ਤੁਸੀਂ ਥੋੜ੍ਹੀ ਦੇਰ ਬਾਅਦ ਫੋਨ ਕਰ ਲੈਣਾ। ਪਰ ਹਜੇ ਤੱਕ MLA ਵੱਲੋਂ ਕੋਈ ਵੀ ਨਾ ਤਾਂ ਫੋਨ ਪਿਕ ਕੀਤਾ ਗਿਆ ਔਰ ਨਾ ਹੀ ਇਸ ਸੰਬੰਧੀ ਕੋਈ ਜਵਾਬ ਦਿੱਤਾ ਜਾ ਰਿਹਾ ਹੈ। ਪਰ ਫਿਰ ਵੀ ਇਦਾਰਾ prime uday ਵੱਲੋਂ ਜੇ MLA Rajinderpal Kaur Chhina ਵੱਲੋਂ ਕਿ ਕੋਈ ਜਵਾਬ ਦੇਣਾ ਚਾਹੁੰਦੇ ਨੇ ਜਾਂ ਕੋਈ ਇਸ ਸੰਬੰਧੀ ਗੱਲ ਕਹਿਣਾ ਚਾਹੁੰਦੇ ਨੇ, ਤਾਂ prime uday ਵੱਲੋਂ ਉਹਨਾਂ ਦੀ ਇੰਟਰਵਿਊ ਜ਼ਰੂਰ ਕੀਤੀ ਜਾਏਗੀ। ਔਰ ਇਸ ਤੋਂ ਤੁਸੀਂ ਖੁਦ ਸਮਝ ਸਕਦੇ ਹੋ ਕਿ ਕੀ ਹਾਲਾਤ ਬਣੇ ਹੋਏ ਨੇ ਭੂ ਮਾਫੀਆ ਦੇ, ਕਿ ਲਗਾਤਾਰ ਆਮ ਇਨਸਾਨਾਂ ਦੀਆਂ, ਗਰੀਬ ਇਨਸਾਨਾਂ ਦੀਆਂ ਜਿਹੜੀਆਂ ਨੇ ਜ਼ਮੀਨਾਂ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਹੈ ਔਰ ਇੱਕ ਸ਼ਰੀਫ ਇਨਸਾਨ ਸਿਰਫ ਇੱਕੋ ਕੰਮ ਰਹਿ ਜਾਂਦਾ ਹੈ, ਧੱਕੇ ਖਾਣਾ ਔਰ ਦਰ ਦਰ ਦੀ ਠੋਕਰਾਂ ਖਾਣੀਆਂ। ਨਾ ਤਾਂ ਉਹਨਾਂ ਨੂੰ ਕਿਤੇ ਐਸਪੀ ਦਫ਼ਤਰ ਤੋਂ ਕੋਈ ਰਾਹਤ ਮਿਲ ਰਹੀ ਹੈ ਔਰ ਨਾ ਹੀ ਥਾਣੇ ਚੌਂਕੀਆਂ ਤੋਂ ਰਾਹਤ ਮਿਲ ਰਹੀ ਹੈ। ਹੁਣ ਦੇਖਣਯੋਗ ਹਾਲਾਤ ਇਹ ਹੋਣਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਖਬਰ ਚੱਲਣ ਤੋਂ ਬਾਅਦ ਕੀ ਅਸਰ ਹੋਏਗਾ, ਕਿ ਉਸ ਵਿਅਕਤੀ ਨੂੰ ਕੋਈ ਰਾਹਤ ਮਿਲੇਗੀ ਜਾਂ ਐਸੇ ਤਰੀਕੇ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਣਗੀਆਂ। ਕੈਮਰਾਮੈਨ ਰੋਹਿਤ ਦੇ ਨਾਲ ਹਿੰਮਤ ਕੁਮਾਰ, prime uday news, Ludhiana.